ਮੈਂ doctor Neeraj Malhotra, Anand Heart and Multi Speciality Hospital, Amritsar Road, Bhikhiwind ਵੱਲੋਂ ਆਪਣੇ ਸਮੂਹ ਸਟਾਫ ਅਤੇ ਡਾਕਟਰਾਂ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ। ਇਹ ਤਿਉਹਾਰ ਸਾਡੇ ਸਾਰਿਆਂ ਵਾਸਤੇ ਖੁਸ਼ੀਆਂ, ਤਰੱਕੀਆਂ ਲੈ ਕੇ ਆਵੇ ਤੇ ਸਾਡੇ 'ਚ ਪਿਆਰ ਵਧਾਵੇ। ਧੰਨਵਾਦ।
ਇਸ ਤੋਂ ਇਲਾਵਾ ਡਾਕਟਰ ਸਾਹਿਬ, ਆਪਣੇ ਹਸਪੀਟਲ ਦੇ ਵਿੱਚ ਕੀ ਕੀ ਜਿਹੜੀਆਂ ਖਾਸ ਫੈਸਿਲਿਟੀਆਂ?
ਵੀਰ ਜੀ, ਆਪਣੇ ਹਸਪੀਟਲ 'ਚ ਇਸ ਟਾਈਮ ਹਰ ਤਰ੍ਹਾਂ ਦੀ ਫੈਸਿਲਿਟੀ ਹੈ, ਜਿਵੇਂ ਕਿ ultrasound, X-ray, echo, C T, M R I, ਜਿਹੜੀ ਕਿ ਚੌਵੀ ਘੰਟੇ ਅਵੇਲੇਬਲ ਹੈ। ਬਾਕੀ ਅਸੀਂ ਹਰ ਤਰ੍ਹਾਂ ਦੇ ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡੇ ਆਪਰੇਸ਼ਨ ਦੂਰਬੀਨ ਰਾਹੀਂ ਕਰ ਰਹੇ ਹਾਂ। ਇੱਥੇ ਹਾਰਟ ਦੇ ਸਟੰਟ, ਦਿਮਾਗ ਦੀਆਂ ਸਰਜਰੀਆਂ, ਗੋਡੇ ਚੂਲੇ, ਗੁਰਦੇ ਦੀਆਂ ਪੱਥਰੀਆਂ ਤੇ ਪਿੱਤੇ ਦੇ ਆਪਰੇਸ਼ਨ, ਗਦੂਦਾਂ ਦੇ ਆਪਰੇਸ਼ਨ, ਕਿਸੇ ਵੀ ਤਰ੍ਹਾਂ ਦੀ ਮੈਡੀਕਲ ਬਿਮਾਰੀ ਜਿਵੇਂ ਕਿ ਹਾਰਟ ਅਟੈਕ, ਕਿਸੇ ਨੇ ਦਵਾਈ ਪੀਤੀ ਆ ਜਾਂ ਕੋਈ ਸੱਪ ਲੜੇ ਦਾ ਮਰੀਜ਼ ਜਾਂ ਕਿਸੇ ਦੀ ਸ਼ੂਗਰ ਬਹੁਤ ਅਨਕੰਟਰੋਲਡ ਹੈ, ਇਹਨਾਂ ਹਰ ਬਿਮਾਰੀਆਂ ਦਾ ਸਾਡੇ ਕੋਲ ਚੌਵੀ ਘੰਟੇ ਇਲਾਜ ਹੈ। ਤੇ ਇਸ- ਇਸ ਹਸਪੀਟਲ ਵਿੱਚ ਇੱਕ ਇਕਲੌਤਾ ਹਸਪੀਟਲ ਹੈ ਜਿੱਥੇ ਕੋਈ ਤੁਹਾਨੂੰ ਸਾਰੇ ਡਾਕਟਰ ਚੌਵੀ ਘੰਟੇ ਅਵੇਲੇਬਲ ਮਿਲਣਗੇ।